Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਜਿਹੜਾ ਵਿਸ਼ੇ ਨੂੰ ਵਿਚਾਰਨਾ ਹੈ, ਇਹ ਵਿਸ਼ਾ ਬਹੁਤ ਸਮਝਣ ਵਾਲਾ ਹੈ। ਥੋੜਾ ਜਿਹਾ ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ। ਬੜੀ ਵੱਡੀ ਇੱਕ ਜਾਣਕਾਰੀ ਜਿਹੜੀ ਹੈ ਸਾਨੂੰ ਇਹਦੇ ਬਾਰੇ ਹੋਣੀ ਚਾਹੀਦੀ ਹੈ। 270 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਇੱਕ ਤੂਫਾਨ ਜਿਹੜਾ ਹੈ ਉਹ ਸਾਡੇ ਵੱਲ ਆ ਰਿਹਾ ਹੈ। ਕਈ ਸ਼ਹਿਰਾਂ ਦੇ ਵਿੱਚ ਤਬਾਹੀ ਮਚ ਸਕਦੀ ਹੈ। ਸ਼ਹਿਰ ਛੱਡ ਕੇ ਲੋਕ ਭੱਜਣੇ ਸ਼ੁਰੂ ਹੋ ਗਏ ਨੇ। 11 ਲੱਖ ਲੋਕ ਭੱਜ ਗਏ ਨੇ। ਵੱਡੀ ਭਵਿੱਖਬਾਣੀ ਹੈ ਜੋ ਸੱਚ ਸਾਬਤ ਹੋ ਰਹੀ ਹੈ। ਆਪਾਂ ਕੁਝ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਬੜੀ ਵੱਡੀ ਜਿਹੜੀ ਜਾਣਕਾਰੀ ਹੈ ਉਹ ਤੁਸੀਂ ਰੱਖਦੇ ਹੋ, ਸੋਸ਼ਲ ਮੀਡੀਆ ਦੇ ਨਾਲ ਤੁਸੀਂ ਜੁੜੇ ਹੋਏ ਹੋ। ਪਰ ਮੈਂ ਹੈਰਾਨ ਹੋ ਗਿਆ ਜਦੋਂ ਕੁਝ ਵਿਗਿਆਨੀਆਂ ਨੇ ਇਹ ਗੱਲ ਤੋਂ ਪਰਦਾ ਚੁੱਕਿਆ। ਮੌਸਮ ਵਿਗਿਆਨੀ ਜਿਹੜੇ ਨੇ ਉਹਨਾਂ ਨੇ ਇਹ ਗੱਲ ਸਾਫ਼ ਕਰ ਦਿੱਤੀ ਕਿ ਸਾਨੂੰ ਪਤਾ ਹੋਵੇ, ਮੌਸਮ ਵਿਗਿਆਨੀਆਂ ਨੇ ਇਸ ਗੱਲ ਤੋਂ ਜਿਹੜਾ ਹੈ ਉਹ ਸਾਫ਼ ਜਾਣੂ ਕਰਵਾ ਦਿੱਤਾ ਹੈ। ਅਮਰੀਕਾ ਦੇ ਵਿੱਚ ਮਿਲਟਨ ਤੂਫਾਨ ਜਿਹੜਾ ਹੈ ਤਬਾਹੀ ਮਚਾ ਰਿਹਾ ਹੈ। ਇਸ ਤੂਫਾਨ ਦੇ ਕਾਰਨ ਕਈ ਸ਼ਹਿਰਾਂ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ। 11 ਲੱਖ ਤੋਂ ਵੱਧ ਲੋਕ ਸ਼ਹਿਰ ਛੱਡ ਕੇ ਭੱਜ ਚੁੱਕੇ ਨੇ, ਭਾਵ ਆਪਣੀ ਜਾਨ ਬਚਾ ਕੇ ਉਹ ਦੌੜ ਗਏ ਨੇ। ਅਮਰੀਕਾ ਦੇ ਨੈਸ਼ਨਲ ਹਰੀਕੇਨ ਸੈਂਟਰ ਮੁਤਾਬਕ ਹਰੀਕੇਨ ਮਿਲਟਨ ਅਜੇ ਵੀ 400 ਕਿਲੋਮੀਟਰ ਦੂਰ ਹੈ। ਇਹ ਕਿਸੇ ਵੀ ਸਮੇਂ ਫਲੋਰੀਡਾ ਦੇ ਤੱਟ ਨਾਲ ਟਕਰਾ ਸਕਦਾ ਹੈ। ਇਹਨੂੰ ਸਦੀ ਦਾ ਸਭ ਤੋਂ ਵੱਡਾ ਤੂਫਾਨ ਦੱਸਿਆ ਜਾ ਰਿਹਾ ਹੈ। ਇਹਦੀ ਜਿਹੜੀ ਰਫ਼ਤਾਰ ਹੈ ਉਹ 270 ਕਿਲੋਮੀਟਰ ਤੋਂ ਵੀ ਵੱਧ ਹੈ ਜੀ। ਪ੍ਰਸ਼ਾਸਨ ਨੇ ਇਸ ਨੂੰ ਬੇਹੱਦ ਖਤਰਨਾਕ ਮਾਨਤਾ ਦਿੱਤੀ ਹੈ। ਇਹਨੂੰ ਦੱਸਿਆ ਹੈ ਕਿ ਸ਼੍ਰੇਣੀ 5 ਦੇ ਵਿੱਚ ਇਹਨੂੰ ਮੰਨਿਆ ਗਿਆ ਹੈ। ਕਈ ਸ਼ਹਿਰਾਂ ਦੇ ਵਿੱਚ ਕਈ ਘਰਾਂ ਦੇ ਧਮਾਕੇ ਹੋਣ ਅਤੇ ਬਿਜਲੀ ਸਪਲਾਈ ਠੱਪ ਹੋਣ ਦਾ ਵੀ ਖਤਰਾ ਜਿਹੜਾ ਉਹ ਸਾਫ਼ ਦਿਖਾਈ ਦੇ ਰਿਹਾ ਹੈ। ਰਾਸ਼ਟਰਪਤੀ ਜੋ ਬਿਡੇਨ ਨੇ ਲੋਕਾਂ ਨੂੰ ਵੀ ਤੁਰੰਤ ਸ਼ਹਿਰ ਖਾਲੀ ਕਰਨ ਦੀ ਬੇਨਤੀ ਕਰ ਦਿੱਤੀ ਤੇ ਤੇਜ਼ੀ ਨਾਲ ਵੱਧ ਰਿਹਾ ਹੈ ਮਿਲਟਨ ਤੂਫਾਨ ਤੇ ਅਧਿਕਾਰੀਆਂ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਜਿਹੜੀ ਹੈ ਅਪੀਲ ਹੈ ਬਾਰ-ਬਾਰ। ਤੇ ਬੜੀ ਵੱਡੀ ਜਿਹੜੀ ਇਹਦੀ ਸੱਟ ਹੈ, ਉਹ ਦੁਨੀਆ ਤੇ ਲੱਗੇਗੀ। ਇਸ ਦੇ ਟੈਂਪਾ ਦੇ ਤੱਟ ਨਾਲ ਟਕਰਾਉਣ ਦੀ ਸੰਭਾਵਨਾ, ਜਿੱਥੇ ਆਬਾਦੀ ਕਰੀਬ 30 ਲੱਖ ਹੈ। 11 ਲੱਖ ਲੋਕ ਪਹਿਲਾਂ ਹੀ ਜਾ ਚੁੱਕੇ ਨੇ। ਮੌਸਮ ਵਿਗਿਆਨੀਆਂ ਦੇ ਮੁਤਾਬਕ ਤੂਫਾਨ ਕਾਰਨ ਭਾਰੀ ਮੀਂਹ ਪਵੇਗਾ, ਹੜ੍ਹ ਆਉਣਗੇ, ਤੇਜ਼ ਹਵਾਵਾਂ ਚੱਲਣਗੀਆਂ, ਸਮੁੰਦਰ ਦੇ ਵਿੱਚ ਤੂਫਾਨ ਦੀਆਂ ਲਹਿਰਾਂ ਵੀ ਬਹੁਤ ਤੇਜ਼ ਹੋਣਗੀਆਂ, 10-10, 15-15 ਫੁੱਟ ਉੱਚੀਆਂ ਲਹਿਰਾਂ ਵਗਣਗੀਆਂ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਣ ਦੀ ਸੰਭਾਵਨਾ ਆ। US emergency service ਫੇਮਾ ਨੇ ਵੀ ਕਿਹਾ ਹੈ ਕਿ ਤੂਫਾਨ ਮਿਲਟਨ ਅਜਿਹਾ ਹੋਵੇਗਾ ਜੋ ਪਹਿਲਾਂ ਕਦੇ ਕਿਸੇ ਨੇ ਨਹੀਂ ਦੇਖਿਆ। ਸਾਰੇ ਲੋਕਾਂ ਨੂੰ ਤੁਰੰਤ ਆਪਣੇ ਘਰ ਖਾਲੀ ਕਰਨ ਲਈ ਆਖ ਦਿੱਤਾ ਗਿਆ ਤੇ ਹਾਲਾਂਕਿ ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਜਿਹੜੇ ਨੇ ਯਤਨ ਕੀਤੇ ਜਾ ਰਹੇ ਨੇ। ਇਸ ਤੂਫਾਨ ਦੇ ਵਿੱਚ ਕਿਸੇ ਵਿਅਕਤੀ ਦੀ ਮੌਤ ਜਿਹੜੀ ਆ ਨਾ ਹੋਵੇ, ਬੜੇ ਉਪਰਾਲੇ ਜਿਹੜੇ ਨੇ। ਤੇ ਲਾਪਰਵਾਹੀ ਕਾਰਨ ਹਜ਼ਾਰਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੇਕਰ ਲਾਪਰਵਾਹੀ ਅਸੀਂ ਕੀਤੀ। ਜ਼ਿਆਦਾਤਰ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ, ਏਜੰਸੀਆਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੀਆਂ ਨੇ ਤੇ ਹਜ਼ਾਰਾਂ ਲੋਕ ਜਿਹੜੇ ਨੇ ਉਹ ਘਰੋਂ ਬੇਘਰ ਹੋ ਗਏ ਨੇ ਇਸ ਖਤਰੇ ਕਰਕੇ। ਬਹੁਤ ਸਾਰੇ ਲੋਕ 1970 ਅਤੇ 1980 ਦੇ ਦਹਾਕੇ ਵਿੱਚ ਬਣੇ ਮੋਬਾਈਲ ਘਰਾਂ ਦੇ ਵਿੱਚ ਰਹਿੰਦੇ ਸਨ। ਉਹ ਬਹੁਤ ਖਤਰਨਾਕ ਸੀ, ਜੋ ਕਿ ਮਾਮੂਲੀ ਤੂਫਾਨ ਹਵਾ ਦੇ ਵਿੱਚ ਤਬਾਹ ਹੋ ਸਕਦੇ ਨੇ। ਤੇ ਹਜ਼ਾਰਾਂ ਲੋਕਾਂ ਦੀ ਜਿਹੜੀ ਗਿਣਤੀ ਹੈ ਬਹੁਤ ਵੱਡੀ ਹੈ। ਪਰ ਸਾਧ ਸੰਗਤ, ਆਪਾਂ ਇਸ ਨੂੰ ਟਾਲ ਨਹੀਂ ਸਕਦੇ ਤੇ ਜੋ ਪਰਮਾਤਮਾ ਨੇ ਇੱਕ ਨਿਯਮ ਬਣਾਇਆ ਹੈ, ਇਹ ਸਭ ਕੁਝ ਉਹਦੇ ਭਾਣੇ ਦੇ ਵਿੱਚ ਹੀ ਹੈ। ਆਪਾਂ ਉਹਨੂੰ ਚੈਲੰਜ ਨਹੀਂ ਕਰ ਸਕਦੇ, ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਨਾ ਕਰ। ਇੱਕ ਵਿਦਵਾਨ ਲਿਖਦਾ, ਕਹਿੰਦਾ, ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ। ਭਾਵ ਉਸ ਪਰਮਾਤਮਾ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ ਵੀ ਤੂੰ ਐਵੇਂ ਨਹੀਂ, ਤੂੰ ਇੰਜ ਕਰ। ਉਹਨੇ ਆਪਣੀ ਮਰਜ਼ੀ ਕਰਨੀ ਹੈ ਉਹਦੇ ਭਾਣੇ ਵਿੱਚ। ਜਿਹੜੇ ਉਹਦੇ ਭਾਣੇ ਵਿੱਚ ਰਹਿੰਦੇ ਨੇ ਉਹ ਸੁਖੀ ਰਹਿੰਦੇ ਨੇ, ਜਿਹੜੇ ਆਪਣੇ ਭਾਣੇ ਵਿੱਚ ਚੱਲਦੇ ਨੇ ਉਹ ਚੋਟਾਂ ਖਾਂਦੇ ਨੇ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ, ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਅਰਦਾਸ ਕਰੀਏ, ਉਹਦੇ ਅੱਗੇ ਅਰਦਾਸ ਕਰੀਏ ਸਰਬੱਤ ਦੇ ਲਈ, ਤੇ ਸ਼ਾਇਦ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਅਰਦਾਸ ਜਿਹੜੀ ਹੈ ਜ਼ਰੂਰ ਸੁਣ ਲੈਣ ਤੇ ਪਿਆਰਿਓ, ਹੋ ਸਕਦਾ ਹੈ ਨੁਕਸਾਨ ਟਾਲਿਆ ਜਾ ਸਕਦਾ ਹੈ। ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਉਹਨਾਂ ਲੋਕਾਂ ਲਈ ਜਿਹੜੇ ਇਸ ਖਤਰੇ ਦੇ ਵਿੱਚ ਮੰਡਰਾ ਰਹੇ ਨੇ, ਖਤਰੇ ਦੇ ਸੰਪਰਕ ਦੇ ਵਿੱਚ ਨੇ। ਹੋ ਸਕਦਾ ਪਰਮਾਤਮਾ ਸਾਡੀ ਅਰਦਾਸ ਨੂੰ ਕਬੂਲ ਕਰ ਲੇ ਜੀ। ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।